ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੁਣ ਆਪਾਂ ਥੋੜਾ ਜਿਹਾ ਚੱਲੇ ਆ ਜੀ, ਕੰਮ ਹੈ। ਤੇ ਇੱਧਰ ਜਿਹੜਾ ਗਰਾਸ ਸੀਗਾ, ਇੱਧਰ ਇਹਨਾਂ ਨੇ ਕੱਟਤਾ, ਇਹ ਗਰਾਸ ਕੱਟਣ ਵਾਲੇ ਆਏ ਹੋਏ ਨੇ। ਹੁਣ ਗੁਆਂਢੀਆਂ ਦੇ ਗਏ ਨੇ ਕੱਟਣ ਵਾਸਤੇ। ਇਹ ਦੇਖੋ ਕਿੰਨਾ ਸੋਹਣਾ ਹੋ ਗਿਆ ਕੱਟ ਕਰਕੇ। ਤੇ ਆਪਾਂ ਇੱਥੇ ਧੁੱਪ ਸੇਕਣ ਵਾਸਤੇ ਵੀ ਬੈਠ ਸਕਦੇ ਹਾਂ, ਜਿਵੇਂ ਹੁਣ ਇੱਥੇ ਛਾਂ ਹੈ ਦਰਖਤ ਦੀ ਤੇ ਹਵਾ ਬਹੁਤ ਠੰਡੀ ਚੱਲ ਰਹੀ ਹੈ, ਇਸ ਤਰ੍ਹਾਂ ਵੀ ਆਪਾਂ ਬੈਠ ਸਕਦੇ ਹਾਂ। ਇਹ ਆਪਣੀ ਚੁਆਇਸ ਹੈ। ਇਹ ਪੱਥਰ ਵੀ ਇੱਥੇ ਬੈਠਣ ਵਾਸਤੇ ਰੱਖੇ ਹੋਏ ਨੇ। ਕਿੰਨਾ ਵਧੀਆ ਲੱਗਦਾ ਇਸ ਤਰ੍ਹਾਂ, ਜਾਣੀ ਨੇਚਰ ਨਾਲ, ਕੁਦਰਤ ਨਾਲ ਬਹੁਤ ਵਧੀਆ ਲੱਗਦਾ। ਤੇ ਇੱਥੇ ਬਾਹਰ ਵੀ ਕਾਫੀ ਮਤਲਬ ਕਿ ਸੀਟਿੰਗ ਹੈਗੀ ਹੈ। ਜਿਵੇਂ ਇਹ ਆ ਗਿਆ ਟੇਬਲ, ਇਹ ਦੂਜਾ ਆ ਗਿਆ, ਉਹ ਅੰਦਰ ਐਂਟਰੀ ਤੇ ਆ ਗਏ ਸਾਰੇ। ਇਸ ਤਰ੍ਹਾਂ ਫੁੱਲ ਬੂਟੇ ਸਾਰਾ ਜਾਣੀ ਪ੍ਰੋਪਰ ਬਹੁਤ ਵਧੀਆ ਜੀ। ਬੈਕਯਾਰਡ ਤੇ ਵੀ ਕਟਿੰਗ ਹੋ ਗਈ ਜੀ। ਜਿਵੇਂ ਦੀਦੀ ਉਹਨਾਂ ਦੇ ਬੱਚੇ ਛੋਟੇ ਨੇ ਤੇ ਇਹਨਾਂ ਦੇ ਇੱਥੇ ਬੱਚਿਆਂ ਵਾਸਤੇ ਸਾਰਾ ਆਪਣਾ ਆਹ ਕੀਤਾ ਹੋਇਆ, ਜਿਵੇਂ ਉਧਰੋਂ ਜਿੰਮ ਵਗੈਰਾ ਦਾ ਕਰਿਆ ਹੋਇਆ। ਜੇ ਚਲੋ ਆਪਣਾ ਜਿੰਮ ਵਗੈਰਾ ਦੀ ਉਹ ਹੈਗੀ, ਉਹ ਵੀ ਕਰ ਸਕਦੇ ਆ। ਇੱਧਰ ਬੱਚੇ ਛੋਟੇ ਤੇ ਆ ਜਿਵੇਂ ਪੀਂਘ ਝੂਟੇ ਆਪਾਂ ਕਹਿ ਦਿੰਦੇ ਆ, ਹਨਾ। ਤੇ ਇਸ ਤਰ੍ਹਾਂ ਇਹ ਨਾ ਜੀ ਉਹ ਨੇ, ਇਹ ਕੋਈ ਫਰੂਟ ਹੈ, ਕੱਲ ਮੈਨੂੰ ਦੀਦੀ ਨੇ ਦੱਸਿਆ ਸੀ ਰਾਤ, ਹੁਣ ਮੈਂ ਭੁੱਲ ਗਈ। ਦੀਦੀ, ਇਹ ਕਿਹੜਾ ਫਰੂਟ ਹੈ? ਚੱਲ ਗਈ ਮੈਨੂੰ ਲੱਗਦਾ ਦੀਦੀ ਅੰਦਰ। ਇਹਨੂੰ ਆ ਦੇਖੋ ਜੀ, ਨੇੜੇ ਤੋਂ ਪਤਾ ਲੱਗਦਾ, ਜਿਹੇ ਜਿਹੇ ਕਲਰ ਦਾ ਇਹ ਹੈਗਾ, ਉਹੇ ਜਿਹੇ ਕਲਰ ਦੇ ਹੀ ਲੱਗੇ ਹੋਏ ਨੇ। ਦੇਖੋ ਇਹ ਵਾਲੇ, ਕੀ ਕਹਿੰਦੇ ਸੀ ਇਹਨਾਂ ਨੂੰ, ਮੈਨੂੰ ਯਾਦ ਨਹੀਂ ਆ ਰਿਹਾ, ਯਾਦ ਕਰਕੇ ਦੱਸੂੰਗੀ ਜੀ, ਮੈਂ ਭੁੱਲ ਗਈ। ਤੇ ਅੱਗੇ ਵੀ ਕਟਿੰਗ ਹੋ ਗਈ ਘਾਹ ਦੀ, ਪਿੱਛੇ ਵੀ ਹੋ ਗਈ ਬੈਕਯਾਰਡ। ਉਹ ਜਿਵੇਂ ਯੈਲੋ ਫਲਾਵਰ ਲਾਏ ਹੋਏ ਨੇ, ਉਹ ਰੈੱਡ ਆ ਗਏ। ਤੇ ਬਾਕੀ ਇਹ ਜਿਵੇਂ ਫਰੂਟ ਆ ਜਾਂਦੇ ਨੇ, ਉਹ ਵਾਲੇ ਨੇ, ਹਨਾ, ਕੋਈ ਕੀਨੂ, ਆੜੂ, ਇਸ ਤਰ੍ਹਾਂ ਸਾਰਾ ਕੁਝ। ਉਹ ਹੁਣ ਕਟਿੰਗ ਵਾਲਾ ਗੁਆਂਢੀਆਂ ਦੇ ਚਲੇ ਗਏ, ਉਹਨਾਂ ਦੇ ਆਵਾਜ਼ ਆ ਰਹੀ ਹੈ। ਸੇਮ ਜੀ, ਜਿਵੇਂ ਬਾਹਰ ਹਨਾ ਅਲੱਗ ਵਿਊ ਹੈ ਤੇ ਪਿੱਛੇ ਅਲੱਗ ਵਿਊ ਹੈ, ਤੇ ਪਰ ਜਾਣੀ ਜਿਹੜਾ ਆਹ ਗ੍ਰੀਨਰੀ ਹੈਗੀ ਹੈ, ਜਿਵੇਂ ਅੱਗੇ ਹੈ ਉਵੇਂ ਪਿੱਛੇ ਹੈ। ਇੱਥੇ ਵੀ ਆਹ ਦਰਖਤ ਹੈਗਾ ਜਿਹੜਾ ਫਰੂਟ ਵਾਲਾ, ਮੈਂ ਤੁਹਾਨੂੰ ਨਾਮ ਪੁੱਛ ਕੇ ਦੱਸੂੰਗੀ। ਉਹਦੀ ਇੱਥੇ ਛਾਂ ਆਈ ਹੋਈ ਹੈ ਤੇ ਬਾਕੀ ਧੁੱਪ ਹੈਗੀ ਹੈ। ਛਾਂ ਦੇ ਵਿੱਚ ਬੈਠੋ, ਠੰਡੀ ਹਵਾ ਲੱਗਦੀ ਹੈ, ਗਰਮ ਨਹੀਂ ਚੱਲ ਰਹੀ। ਤੇ ਧੁੱਪ ਲੈਣੀ ਹੈ ਤਾਂ ਉੱਧਰ ਅੱਗੇ ਸਾਈਡ ਤੇ ਹੋ ਜਾਓ। ਤੇ ਇੱਥੇ ਵੀ ਆਪਾਂ ਜਾਣੀ ਵਧੀਆ ਆਪਣਾ ਇੰਜੋਏ ਕਰ ਸਕਦੇ ਹਾਂ।
ਇੱਥੇ ਜਿਹੜਾ ਇਹ ਬੈਠਣ ਨੂੰ ਹੈ, ਇਹ ਲੱਕੜ ਦਾ ਹੈ, ਬਾਹਰ ਪੱਥਰ ਸੀਗੇ ਬੈਠਣ ਵਾਸਤੇ। ਬਾਕੀ ਆਪਾਂ ਚੇਅਰ ਵਗੈਰਾ ਵੀ ਉਹ ਕਰ ਸਕਦੇ ਹਾਂ, ਲੈ ਸਕਦੇ ਹਾਂ, ਨੋ ਪ੍ਰੋਬਲਮ। ਠੀਕ ਹੈ ਜੀ, ਹੁਣ ਆਪਾਂ ਚੱਲਦੇ ਹਾਂ। ਦੀਦੀ ਨੇ ਗੱਡੀ ਸਟਾਰਟ ਕਰ ਲਈ ਹੁਣ। ਪਿੱਛੋਂ ਵਿਹੜਾ ਬਹੁਤ ਖੁੱਲ੍ਹਾ ਹੈ। ਕਹਿੰਦੇ ਡਨ ਹੋ ਗਈ ਜੀ। ਇਹ ਜਿਵੇਂ ਗਰਾਸ ਦਾ ਪਹਿਲਾਂ ਕਟਿੰਗ ਕਰਤਾ ਸੀ, ਫਿਰ ਗਰਾਸ ਦੇ ਉੱਤੇ ਜਿਵੇਂ ਕੋਈ ਪੱਤੇ ਪੁੱਤੇ ਜਾਂ ਕੁਝ ਵੀ ਡਿੱਗ ਜਾਂਦਾ ਹੈ ਨਾ, ਤੇ ਉਹ ਕਰਦੇ ਨੇ ਇਹ। ਆਹ ਹੁਣ ਹਵਾ ਵਾਲਾ ਕਰ ਲਿਆ। ਇਹ ਹਵਾ ਨਾਲ ਸਾਰਾ ਕੂੜਾ ਇਹਨਾਂ ਨੇ ਸਾਈਡ ਤੇ ਲੈ ਜਾਣਾ ਹੈ। ਜਿਵੇਂ ਆਪਾਂ ਝਾੜੂ ਲਾਉਂਦੇ ਆ ਜੀ। ਗਰਾਸ ਮਸ਼ੀਨ ਨੇ ਗਰਾਸ ਕੱਟਿਆ ਜੀ। ਇਹ ਹਵਾ ਜੀ ਨਾਲ ਜਿਵੇਂ ਕੂੜਾ ਜਿਹਾ ਇਕੱਠਾ ਕਰਦੇ ਨੇ, ਝਾੜੂ ਜਿਹਾ ਟਾਈਪ, ਇਹ ਸਾਰਾ ਇਹਨੇ ਪਿੱਛੋਂ ਅੱਗੇ ਤੋਂ ਲਿਆ ਕੇ ਸਾਰਾ ਕਲੀਨ ਕਰ ਦੇਣਾ। ਕਈ ਧੋ ਕੇ ਕਰਦੇ ਨੇ ਜੀ, ਕਈ ਇਹ ਹਵਾ ਜੀ ਮਰਾ ਕੇ ਕਰਦੇ ਨੇ, ਇਹ ਆਪਣਾ ਆਪਣਾ ਹੈਗਾ। ਦੀਦੀ ਦੀ ਗੱਡੀ ਚਾਰਜ ਹੋ ਰਹੀ ਹੈ ਤੇ ਹੁਣ ਆਪਾਂ ਚੱਲਦੇ ਹਾਂ ਜੀ। ਓਕੇ। ਹੁਣ ਆਪਾਂ ਚੱਲੇ ਹਾਂ ਜੀ ਹਸਪੀਟਲ, ਗੁੰਨੂ ਦੇ ਇੰਜੈਕਸ਼ਨ ਲੱਗਣੇ ਨੇ। ਵੈਸੇ ਹੈਗੇ ਸਾਰੇ ਲੱਗੇ ਹੋਏ। ਇੱਧਰ ਇਹ ਮਤਲਬ ਕਿ ਵੀ ਆਪਣੇ ਇੰਜੈਕਸ਼ਨ ਨੂੰ ਹੀ ਮੰਨਦੇ ਨੇ। ਵੈਸੇ ਉਹ ਸਕਿਨ ਟੈਸਟ ਵੀ ਕਰਨਗੇ, ਜਿਹੜੀ ਡੋਜ਼ ਉਹ ਬਾਡੀ ਦੇ ਵਿੱਚ ਹੁੰਦੀ ਆ, ਉਹ ਨਹੀਂ ਦੁਬਾਰਾ ਦਿੰਦੇ। ਜਿਹੜੀ ਨਹੀਂ ਹੁੰਦੀ ਹੈਗੀ, ਫਿਰ ਉਹ ਇੰਜੈਕਸ਼ਨ ਹੀ ਜ਼ਰੂਰ ਲਾਉਂਦੇ ਨੇ। ਤੇ ਫੇਰ ਜਾਣੀ ਸਕੂਲ ਰੈਗੂਲਰ ਕਰ ਸਕਦੇ ਹਾਂ ਆਪਾਂ ਜਦੋਂ ਇੰਜੈਕਸ਼ਨ ਹੋ ਜਾਂਦੇ ਨੇ। ਇਸ ਕਰਕੇ ਆਪਾਂ ਹਸਪੀਟਲ ਚੱਲੇ ਹਾਂ।
ਇਹ ਆ ਗਏ ਗੁਰਦੁਆਰਾ ਸਾਹਿਬ। ਇਹ ਬਹੁਤ ਸੋਹਣਾ ਵਿਊ ਸੀਗਾ ਉੱਪਰੋਂ, ਮਿਸਿੰਗ ਹੋ ਗਿਆ ਕੈਮਰਾ ਔਨ ਕਰਦੇ ਕਰਦੇ। ਰਾਊਂਡ ਰਾਊਂਡ ਜਿਹਾ। ਇਹ ਗੁਰਦੁਆਰਾ ਸਾਈਡ ਤੇ ਆ ਜਾਂਦਾ ਜੀ, ਹੈ ਨਾ?
ਹਾਂਜੀ।
ਬਾਕੀ ਜਿਵੇਂ ਉਹਨਾਂ ਦੇ ਵਿੱਚ ਆ ਜਾਂਦੇ ਨੇ।
ਨਹੀਂ, ਇਹ ਵੀ ਨਾਲ ਹੀ ਆ, ਦੂਰ ਨਹੀਂ ਹੈਗਾ।
ਹਾਂਜੀ।
ਉੱਦਾਂ ਲੱਗ ਰਿਹਾ ਆਪਾਂ ਨੂੰ।
ਜਿਵੇਂ ਥੋੜਾ ਜਿਹਾ ਕੱਲਾ ਜਿਹਾ ਲੱਗ ਰਿਹਾ ਨਾ। ਹਾਂਜੀ।
ਥੋੜਾ ਜਿਹਾ ਸਾਈਡ ਤੇ ਪੈ ਜਾਂਦਾ।
ਹਾਂਜੀ। ਸਪੀਡ ਤਾਂ ਬਹੁਤ ਹੈ ਇੱਧਰ ਗੱਡੀਆਂ ਦੀ।
ਹਾਂਜੀ।
ਇਹ ਸੇਲ ਤੇ ਨੇ ਜਾਂ ਕੋਈ ਕੰਪਨੀ ਹੈ ਜੀ?
ਹਾਂਜੀ। ਅੱਛਾ, ਕਾਰਮੈਕਸ ਵਾਲੇ, ਸੇਲ ਪਰਚੇਸ।
ਠੀਕ ਹੈ ਜੀ। ਜੇ ਲੈਣੀ ਹੋਵੇ ਇੱਥੋਂ ਲੈ ਸਕਦੇ?
ਹਾਂਜੀ, ਲੈ ਸਕਦੇ, ਲੈ ਵੀ ਸਕਦੇ, ਵੇਚ ਵੀ ਸਕਦੇ।
ਠੀਕ ਹੈ। ਡੇਲੀ ਹੁੰਦੀ ਹੈ ਇਹ ਜਾਂ ਕੋਈ ਦਿਨ ਰੱਖਿਆ ਹੋਇਆ?
ਹਾਂਜੀ। ਨਹੀਂ ਨਹੀਂ, ਡੇਲੀ ਹੈ।
ਅੱਛਾ।
ਇਹ ਕੰਪਨੀ ਹੈ ਕਾਰਮੈਕਸ ਵਾਲਿਆਂ ਦੀ, ਇਹਦਾ ਨਾਮ।
ਨਹੀਂ, ਇਹ ਸੈਕਿੰਡ ਹੈਂਡ ਨੇ ਜਾਂ ਫਰੈਸ਼ ਨੇ?
ਇਹਨਾਂ ਕੋਲ ਸੈਕਿੰਡ ਹੈਂਡ ਹੁੰਦੀਆਂ ਨੇ।
ਅੱਛਾ।
ਹਾਂਜੀ। ਜਿੱਦਾਂ ਕਈ ਮਹੀਨਾ ਚੱਲੀ, 2 ਮਹੀਨੇ ਵੀ ਚੱਲੀ, 2-4 ਸਾਲ ਵੀ ਚੱਲੀ, ਜਿੱਦਾਂ ਦੀ ਤੁਸੀਂ ਚਾਹੁੰਦੇ ਹੋ।
ਚਾਹੁੰਦੇ ਹੋ। ਜਿਵੇਂ ਜਿੰਨੇ ਕੁ ਆਪਾਂ ਪੈਸੇ ਲਾ ਸਕਦੇ ਹਾਂ ਨਾ।
ਹਾਂਜੀ।
ਹਾਂਜੀ।
ਇਹ ਸੈਕਰਾਮੈਂਟੋ ਨੂੰ ਸੜਕ ਜਾਂਦੀ ਹੈ।
ਠੀਕ ਹੈ ਜੀ।
ਫ੍ਰਿਜ਼ਨੋ, ਮੰਡੀਕਾ, ਸਾਰੇ।
ਹਾਂਜੀ।
ਜੇ ਆਪਾਂ ਉਧਰ ਨੂੰ ਜਾਂਦੇ, ਉਹ LA ਨੂੰ ਸਾਊਥ, ਇਹ ਨਾਰਥ ਹੈ।
ਉਹ LA। ਆਪੋਜ਼ਿਟ ਹੋ ਜਾਂਦਾ ਹੈ ਨਾ।
ਹਾਂਜੀ। ਉਹ ਦੇਖਿਆ, ਪੁਲਿਸ ਵਾਲੇ ਨੇ ਗੱਡੀ ਰੋਕੀ ਹੋਈ ਸੀਗੀ, ਜੇ ਤੁਸੀਂ ਓਵਰ ਸਪੀਡ ਜਾਂਦੇ ਹੋ ਤੇ।
ਅੱਛਾ।
ਕੋਈ ਪਤਾ ਨਹੀਂ ਕਿੱਥੇ ਬੈਠੇ ਹੁੰਦੇ ਆ ਲੁਕ ਕੇ।
ਹਾਂਜੀ, ਲੁਕ ਕੇ, ਹੈ ਨਾ?
ਹਾਂਜੀ, ਬਸ ਤੁਹਾਨੂੰ ਵਾਚ ਕਰਦੇ ਨੇ।
ਹਾਂਜੀ।
ਕਿੱਧਰ ਨੂੰ ਜਾਣਾ ਹੈ, ਮੈਨੂੰ ਤੇ ਇਹ ਨੀ ਸਮਝ ਲੱਗਣ ਦੀ।
ਮੈਪ ਨਹੀਂ ਪਾਇਆ ਜੀ? ਮੈਪ ਨਹੀਂ ਪਾਇਆ?
ਇਹ ਨਵਾਂ ਬਣਿਆ ਨਾ ਸਾਰਾ ਹੀ।
ਨਹੀਂ, ਇਹਦੇ ਵਿੱਚ ਨਹੀਂ ਇਹ ਦੱਸਦਾ।
ਉਹ ਤਾਂ ਦੱਸ ਦੂੰਗਾ, ਮੈਂ ਪਾਇਆ ਨਹੀਂ।
ਅੱਛਾ।
ਬਟ ਇਹ ਸਾਰੇ ਹੀ ਹੁਣ ਨਵੇਂ ਬਣ ਗਏ ਆ ਨਾ।
ਹਾਂਜੀ।
ਉਹਦੇ ਕਰਕੇ ਥੋੜਾ ਮਿਸਅੰਡਰਸਟੈਂਡਿੰਗ ਹੋ ਗਈ, ਉੱਪਰੋਂ ਦੀ ਜਾਣਾ ਸੀਗਾ। ਚਲੋ, ਅੱਗੇ ਮੁੜ ਕੇ ਆਉਂਦੇ ਹਾਂ। ਇੱਥੇ ਇਹ ਬੜਾ ਪੰਗਾ ਆ।
ਹਾਂਜੀ। ਜਿੱਥੇ ਯੂ ਟਰਨ ਹੋਊਗੀ, ਉੱਥੋਂ ਹੀ ਲੈ ਸਕਦੇ ਆ ਨਾ। ਉਧਰ ਨੂੰ ਗਏ ਸੀ ਜੀ, ਹੈ ਨਾ ਆਪਾਂ? ਕਈ ਲੋਕਾਂ ਨੂੰ ਲੌਂਗ ਡਰਾਈਵ ਵੀ ਪਸੰਦ ਹੁੰਦੀ ਹੈ ਜੀ, ਹੈ ਨਾ? ਪਰ ਮੈਂ ਤਾਂ ਥੱਕ ਜਾਂਦੀ ਹਾਂ।
ਇਹ ਸਾਰਾ ਹੁਣੇ ਹੀ ਬਣਿਆ ਨਵਾਂ।
ਹਾਂਜੀ।
ਇਹ ਸਾਰੇ ਮੈਂ ਕਿਹਾ ਹੁਣੇ ਥੋੜਾ ਚਿਰ ਹੀ ਹੋਇਆ।
ਇਹਨਾਂ ਕਰਕੇ ਦੇਖੋ ਟ੍ਰੈਫਿਕ ਮਤਲਬ ਕਿ ਵੀ ਆਰਾਮ ਨਾਲ ਜਾ ਰਹੀ ਹੈ। ਜੇ ਆਪਣੇ ਇੰਡੀਆ 'ਚ ਇਹ ਚੀਜ਼ ਘੱਟ ਹੈ, ਉੱਥੇ ਫਿਰ ਬਹੁਤ ਉਹ ਹੋ ਜਾਂਦਾ ਹੈ, ਟ੍ਰੈਫਿਕ ਜੈਮ ਹੀ ਹੋ ਜਾਂਦੀ ਹੈ।
ਇੱਥੇ ਵੀ ਹੋ ਜਾਂਦੀ ਹੈ। ਬੁਰਾ ਹਾਲ ਤੇ ਇੱਥੇ ਵੀ, ਜਿੰਨੀਆਂ ਮਰਜ਼ੀ ਸੜਕਾਂ ਹੈ।
ਪਰ ਇੱਥੇ ਆਏ ਆ, ਇੱਕ ਇੱਕ ਬੰਦੇ ਕੋਲੇ ਗੱਡੀ ਹੈ, ਹਨਾ?
ਹਾਂ, ਜਿੰਨੇ ਬੰਦੇ ਉਨੀਆਂ ਹੀ ਗੱਡੀਆਂ।
ਉਨੀਆਂ ਹੀ ਗੱਡੀਆਂ।
ਵੱਧ ਹੀ ਹੋਣਗੀਆਂ ਘਰ ਵਿੱਚ, ਘੱਟ ਨਹੀਂ।
ਸਹੀ ਗੱਲ ਹੈ। ਇਹ ਸਾਹਮਣੇ ਪਹਾੜ ਆ ਜਾਂਦੇ ਨੇ ਜੀ। ਧੁੱਪ ਕਰਕੇ ਹੁਣ ਲਾਈਟ ਜਿਹੇ ਦਿਸ ਰਹੇ ਨੇ। ਜਦੋਂ ਮਤਲਬ ਕਿ ਸ਼ਾਮ ਜਿਹੀ ਹੁੰਦੀ ਹੈ, ਉਦੋਂ ਫਿਰ ਡਾਰਕ ਡਾਰਕ ਦਿਸਦੇ ਨੇ।
ਸਵੇਰੇ ਇਹਨਾਂ ਤੇ ਜਿਵੇਂ ਸਨੋ ਜਿਹੀ ਹੁੰਦੀ ਹੈ, ਉਹਦੇ ਕਰਕੇ ਐਨ ਸੋਹਣਾ ਠੰਡਾ ਮੌਸਮ ਹੁੰਦਾ ਮਾਰਨਿੰਗ 'ਚ। ਫਿਰ ਜਦੋਂ ਆ ਜਾਂਦੀ ਹੈ ਧੁੱਪ, ਫਿਰ ਧੁੱਪ ਤਾਂ ਤਿੱਖੀ ਉਹ ਹੁੰਦੀ ਹੈ, ਸਿੱਧੀ ਪੈਂਦੀ ਹੈ, ਉਹਦੇ ਨਾਲ ਫਿਰ ਗਰਮੀ ਜਿਹੀ ਹੋ ਜਾਂਦੀ ਹੈ। ਅੱਛਾ ਜੀ, ਤੇ ਆ ਇੱਥੇ ਇਹ ਟਰੈਕਟਰ ਸੇਲ ਹੁੰਦੇ ਨੇ?
ਜਿੱਥੇ ਤੁਸੀਂ ਹੂੰ।
ਜੌਂਡੀਅਰ ਲੱਗਦੇ ਨੇ ਹਨਾ? ਨਹੀਂ, ਜੌਂਡੀਅਰ ਨਹੀਂ, ਹੋਰ ਹੀ ਨੇ।
ਹੋਰ
ਆਪਣੇ ਇਹ ਜਿਹੇ ਜੌਂਡੀਅਰ ਨੇ ਉਧਰ ਇੰਡੀਆ 'ਚ, ਗ੍ਰੀਨ ਗ੍ਰੀਨ ਜੇ।
ਹੋਰ ਉੱਥੇ ਨਾਲ ਅਡਲਟ ਸਕੂਲ ਹੈ।
ਅੱਛਾ ਜੀ।
80 ਸਾਲ, 90 ਸਾਲ ਦਾ, ਜਿੱਦਾਂ ਦਾ ਬੰਦਾ ਮਰਜ਼ੀ ਹੋਵੇ, ਜਿਹਨੂੰ ਪੜ੍ਹਨ ਦੀ ਇੱਛਾ ਹੈ, ਉਹ ਜਾ ਸਕਦਾ।
ਅੱਛਾ। ਅੱਛਾ, ਠੀਕ ਹੈ।
ਫ੍ਰੀ ਹੈ। ਸਿਟੀਜ਼ਨ ਦੀਆਂ ਕਲਾਸਾਂ ਵੀ ਜਿਨ੍ਹਾਂ ਨੇ, ਹਾਂਜੀ, ਦਿੰਦੇ ਨੇ।
ਦੰਦੇ ਨੇ।
ਜਿਨ੍ਹਾਂ ਨੇ ਸਿਟੀਜ਼ਨ ਹੋਣਾ ਹੁੰਦਾ, ਪੜ੍ਹਨਾ ਪੈਂਦਾ ਨਾ, 100 ਕੁਐਸਚਨ ਹੁੰਦਾ ਆ।
ਹਾਂਜੀ ਹਾਂਜੀ।
ਉਹ ਤੁਹਾਨੂੰ ਯਾਦ ਕਰਨਾ ਪੈਂਦਾ ਆ।
ਠੀਕ ਹੈ, ਉਹ ਠੀਕ ਹੈ ਚੀਜ਼ ਫਿਰ।
ਤੁਸੀਂ ਵੀ ਜਾਣਾ ਚਾਹੋ, ਜਾ ਸਕਦੇ ਹੋ।
ਜਿਵੇਂ ਵੀ ਇੱਧਰ ਦੀ ਥੋੜੀ ਲੈਂਗੁਏਜ ਸਿੱਖਣੀ ਹੋਵੇ ਹਨਾ, ਬੇਸਿਕ ਜੀ ਲਾ ਲਓ ਹਨਾ।
ਹਾਂਜੀ, ਲੈਂਗੁਏਜ ਸਿੱਖਣੀ ਹੋਵੇ, ਹਾਂਜੀ। ਬੇਸਿਕ ਜੀ, ਹਾਂਜੀ।
ਹਾਂਜੀ।
ਹਰੇਕ ਕੋਈ ਜਾਂਦਾ ਹੀ ਹੈ ਤਕਰੀਬਨ।
ਹੂੰ ਹੂੰ। ਡੇਲੀ ਹੁੰਦੇ ਜਾਂ ਵੀ ਕੋਈ ਦਿਨ ਹੈ?
Daily, daily, daily.
ਅੱਛਾ। ਇਹ ਸਕੂਲ ਬੱਸਾਂ ਜਾ ਰਹੀਆਂ ਨੇ ਜੀ। ਸਵੇਰ ਦਾ ਟਾਈਮ ਹੈ, ਚੜ੍ਹਦੀ ਧੁੱਪ। ਇਹਦੇ 'ਚ ਹੀ ਘਰਦਿਆਂ ਨੇ ਆਹ ਭੇਜਿਆ ਸੀ ਕਾਰਡ ਗੁੰਨੂ ਦਾ।
ਉਹ ਅੱਛਾ, ਫੈਡੈਕਸ, ਠੀਕ।
ਹਾਂਜੀ, ਫੋਨ ਕਰਿਆ ਮੈਂ ਕਿਹਾ ਵੀ ਪਹਿਲੀ ਵਾਰ ਜਾਏ ਸਕੂਲ, ਉਹ ਕਾਰਡ ਮੰਗ ਰਹੇ ਨੇ।
ਹਾਂ ਹਾਂ।
ਤੇ ਕਾਰਡ ਲੈ ਕੇ ਦੂਜੀ ਵਾਰ ਗਏ ਆ, ਫਿਰ ਚੱਕ ਕੇ ਹੱਥ 'ਚ ਆ ਫੜਾਤਾ। ਹਾਂਜੀ।
ਇਹ ਪੁਰਾਣਾ ਏਰੀਆ ਪੈ ਜਾਂਦਾ ਸਾਰਾ ਈਸਟ ਸਾਈਡ। ਜਿਹੜਾ ਆਪਣਾ ਇਲਾਕਾ ਆ, ਉਹ ਨਵਾਂ ਡਿਵੈਲਪ ਹੋਇਆ।
ਠੀਕ ਹੈ ਜੀ। ਹਾਂਜੀ।
ਉਹ ਸਾਊਥ ਸਾਈਡ ਹੈ।
ਹੂੰ ਹੂੰ ਹੂੰ। ਠੀਕ ਹੈ ਜੀ। ਤੁਹਾਡੇ ਵਾਲੀ ਸਾਈਡ ਜ਼ਿਆਦਾ ਵਧੀਆ ਲੁੱਕ ਹੈ।
ਹੂੰ। ਇਹ ਸਾਰੇ ਨਵੇਂ ਹੀ ਬਣੇ ਆ ਘਰ, 4-5 ਸਾਲ ਹੋਏ ਨੇ।
ਹਾਂਜੀ। ਅੱਛਾ, ਉੱਥੋਂ ਟਰਨ ਕਰਕੇ ਆਉਣਾ ਹੈ?
ਨਹੀਂ, ਉੱਥੋਂ ਆਪਾਂ ਲੈਫਟ ਟਰਨ ਕਰ ਲੈਣਾ ਆ ਲਾਈਟਾਂ ਤੋਂ।
ਠੀਕ ਠੀਕ ਹੈ। ਆਪਾਂ ਹਸਪੀਟਲ ਪਹੁੰਚ ਗਏ ਜੀ ਤੇ ਦੇਖਦੇ ਹਾਂ ਕੀ ਬਣਦਾ ਹੈ। ਇਹ ਹੈਗਾ ਹਸਪੀਟਲ, ਕਾਫੀ ਵੱਡਾ ਹੈ, ਜਿੱਥੇ ਆਪਾਂ ਗੁੰਨੂ ਨੂੰ ਲੈ ਕੇ ਆਏ ਹਾਂ।
ਕਰਨ ਕੰਟਰੀ,
Kern County.
County.
Public Health.
ਠੀਕ ਹੈ, ਇਹ ਹੈਗਾ ਜੀ ਕਰਨ ਕਾਉਂਟੀ ਪਬਲਿਕ ਹੈਲਥ ਹਸਪੀਟਲ। ਚਲੋ ਠੀਕ ਹੈ ਜੀ, ਹੁਣ ਗੱਡੀ ਪਾਰਕ ਕਰੀਏ ਤੇ ਅੰਦਰ ਜਾਈਏ। ਹਾਂਜੀ, ਆਪਾਂ ਹਸਪੀਟਲ ਜਾ ਆਏ ਤੇ ਉਹਨਾਂ ਨੇ ਐਡਾ ਬੜਾ ਫਾਰਮ ਦੇਤਾ, ਅਪਾਇੰਟਮੈਂਟ ਦੇਤੀ, ਇਹਨੂੰ ਫਿਲ ਕਰਨਾ ਹੈ ਤੇ ਜਿਸ ਦਿਨ ਅਪਾਇੰਟਮੈਂਟ ਹੈ ਉਸ ਦਿਨ ਫੇਰ ਜਾਣਾ ਹੈ। ਤੇ ਬਾਕੀ ਦੇਖਦੇ ਹਾਂ ਗੁੰਨੂ ਦੇ ਇੰਜੈਕਸ਼ਨ ਦਾ ਕੀ ਬਣਦਾ ਹੈ, ਮਤਲਬ ਕਿ ਦੁਬਾਰਾ ਲਵਾਉਣੇ ਵੀ ਪੈ ਸਕਦੇ ਨੇ ਸਾਰੇ ਬਚਪਨ ਤੋਂ ਲੈ ਕੇ ਹੁਣ ਤੱਕ, ਤੇ ਸਰ ਵੀ ਸਕਦਾ ਹੈ। ਉਹ ਜਦੋਂ ਹੁਣ ਉਹਨਾਂ ਨੇ ਬੁਲਾਇਆ ਹੈ, ਉਦੋਂ ਪਤਾ ਲੱਗੂਗਾ ਵੀ ਕਿਵੇਂ ਹੁੰਦਾ ਹੈ। ਚਲੋ ਵੈਸੇ ਪਰਮਾਤਮਾ ਅੱਗੇ ਇਹੀ ਅਰਦਾਸ ਹੈ ਵੀ ਇਸ ਤਰ੍ਹਾਂ ਹੀ ਸਰ ਜਾਵੇ ਇਹਦਾ, ਕਿਉਂਕਿ ਇਹਦੇ ਸਾਰਾ ਕੋਰਸ, ਇਹਦੇ ਪਾਪਾ ਇਸ ਲਾਈਨ ਦੇ ਵਿੱਚ ਹੈਗੇ ਨੇ ਮੈਡੀਕਲ 'ਚ, ਉਹਨਾਂ ਦਾ ਸਟੋਰ ਹੈਗਾ ਤੇ ਉਹਨਾਂ ਨੇ ਸਾਰੇ ਪ੍ਰੋਪਰ ਇੰਜੈਕਸ਼ਨ ਗੁੰਨੂ ਦੇ ਲਗਵਾਏ ਹੋਏ ਨੇ ਬਚਪਨ ਤੋਂ ਹੁਣ ਤੱਕ, ਕੋਈ ਵੀ ਮਿਸ ਨਹੀਂ ਕੀਤਾ ਕਦੇ ਵੀ ਇੰਜੈਕਸ਼ਨ। ਦੁਬਾਰਾ ਜਾਣੀ ਡਰ ਜਿਹਾ ਲੱਗਦਾ ਵੀ ਫੇਰ ਉਹੀ। ਵੈਸੇ ਤਾਂ ਜਾਣੀ ਇੱਧਰ ਜਿਹੜਾ ਹੈਗਾ ਸਿਸਟਮ, ਇਹ ਸਕਿਨ ਟੈਸਟ ਲੈਂਦੇ ਨੇ, ਇਹਨਾਂ ਨੂੰ ਪਤਾ ਲੱਗ ਜਾਂਦਾ ਵੀ ਅੰਦਰ ਜਿਹੜੀ ਹੈਗੀ ਹੈ ਡੋਜ਼ ਕਿਹੜੀ ਪਈ ਹੈ ਤੇ ਕਿਹੜੀ ਨਹੀਂ ਹੈਗੀ। ਜਿਹੜੀ ਪਈ ਹੋਊਗੀ ਇਹਦੀ ਬਾਡੀ 'ਚ ਡੋਜ਼, ਉਹ ਨਹੀਂ ਦੁਬਾਰਾ ਦੇਣਗੇ, ਜਿਹੜੀ ਨਹੀਂ ਹੋਊਗੀ ਉਹ ਜ਼ਰੂਰ ਦੇਣਗੇ। ਇਹ ਸਾਰਾ ਕੁਝ ਇਹਨਾਂ ਦੇ ਸਿਸਟਮ 'ਚ ਹੈ ਜੀ। ਫਿਰ ਜਦੋਂ ਆਪਾਂ ਇੱਧਰ ਆਏ ਆ, ਇਹਨਾਂ ਦੇ ਸਿਸਟਮ ਨਾਲ ਹੀ ਚੱਲਣਾ ਪੈਂਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਚਿੜੀਆਂ ਬੋਲ ਰਹੀਆਂ ਨੇ। ਜੀ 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 ਜੀ। ਇੱਥੇ ਵੀ ਵਧੀਆ ਜੀ ਬੈਠਣ ਨੂੰ, ਬਹੁਤ ਵਧੀਆ ਲੱਗ ਰਿਹਾ ਹੈ।